ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪ੍ਰਿੰਟਡ ਸੂਟਸ। ਉਸ ਤੋਂ ਪਹਿਲਾਂ, ਸੂਟਾਂ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਇਹ ਵਾਲੇ ਦੁਪੱਟੇ ਸ਼ੇਅਰ ਕਰ ਰਹੇ ਹਾਂ, ਜਿਹੜੇ ਕਿ ਬਹੁਤ ਹੀ ਸੋਹਣੇ ਲੱਗਦੇ ਆ ਡਾਈ ਤੋਂ ਬਾਅਦ ਦੇ ਵਿੱਚ। ਤੇ ਆਪਾਂ ਹੁਣ ਸੂਟਸ ਦੇ ਨਾਲ ਲਗਾ ਰਹੇ ਹਾਂ। ਚੰਦੇਰੀ ਦੇ ਦੁਪੱਟੇ ਨੇ, ਬਹੁਤ ਹੀ ਸੌਫਟ ਨੇ। ਠੀਕ ਹੈ ਜੀ। ਸਾਈਡਸ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਗੋਲਡਨ ਹੈ ਜਿਹੜਾ ਬਾਰਡਰ ਬਣਿਆ ਹੋਇਆ, ਬਾਰਡਰ ਦਾ ਇਹ ਵਾਲਾ ਪੈਟਰਨ ਰਹੇਗਾ। ਇਹਨਾਂ ਦੁਪੱਟਿਆਂ ਦੇ ਨਾਲ ਤੁਸੀਂ ਪਲੇਨ ਸੂਟ ਵੀ ਰੈਡੀ ਕਰਵਾ ਸਕਦੇ ਹੋ, ਪਲੇਨ ਸੂਟ ਸਟਿਚ ਕਰਵਾ ਸਕਦੇ ਹੋ, ਮੀਨਸ ਕੋਈ ਵੀ ਲੇਸ ਵਗੈਰਾ ਲਗਾ ਕੇ, ਜਿੱਦਾਂ ਗੋਲਡਨ ਲੇਸ ਲਗਾ ਸਕਦੇ ਹੋ। ਕਿਸੇ ਵੀ ਸੂਟ ਦੇ ਤੁਸੀਂ ਐਮਬ੍ਰੋਇਡਰੀ ਕਰਵਾ ਕੇ ਇਹ ਵਾਲਾ ਦੁਪੱਟਾ ਨਾਲ ਕੈਰੀ ਕਰ ਸਕਦੇ ਹੋ। ਠੀਕ ਹੈ ਜੀ। ਬਹੁਤ ਹੀ ਸੋਹਣੇ ਦੁਪੱਟੇ ਲੱਗਦੇ ਨੇ ਐਂਡ ਦੂਸਰੀ ਸਾਈਡ ਤੋਂ ਵੀ ਇਸ ਤਰ੍ਹਾਂ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ। ਠੀਕ ਹੈ ਜੀ। ਅਗਰ ਤੁਹਾਨੂੰ ਇਹ ਵਾਲੇ ਦੁਪੱਟੇ ਇਕੱਲੇ ਤਾਂ ਨਾ ਹੀ ਮੰਗਵਾਇਓ, ਅਗਰ ਤੁਹਾਨੂੰ ਮਤਲਬ ਇਹ ਵਾਲੇ ਦੁਪੱਟੇ ਚੰਗੇ ਲੱਗਦੇ ਹੈਗੇ ਆ, then ਤੁਸੀਂ ਇਹਨਾਂ ਨੂੰ ਆਪਣੇ ਸੂਟਸ ਦੇ ਨਾਲ ਐਡ ਅਪ ਕਰਵਾ ਸਕਦੇ ਹੋ, ਜਾਂ ਤੁਸੀਂ ਸਾਡੇ ਤੋਂ ਕੋਈ ਵੀ ਪ੍ਰਿੰਟਡ ਸੂਟ ਲੈਂਦੇ ਹੋ ਤਾਂ ਤੁਸੀਂ ਆਪਣੇ ਇੱਕ ਦੋ ਦੁਪੱਟੇ ਨਾਲ ਇਹ ਮੰਗਵਾ ਸਕਦੇ ਹੋ। ਜਿਹੜੇ ਨਵੇਂ ਵਿਊਅਰਸ ਦੇਖ ਰਹੇ ਆ, ਉਹਨਾਂ ਨੂੰ ਦੱਸ ਦਿੰਨੇ ਆ ਜੀ, ਅਸੀਂ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, then ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ WhatsApp message ਕਰ ਦੇਣਾ ਹੁੰਦਾ। ਆਰਡਰ ਕਨਫਰਮੇਸ਼ਨ ਵਾਸਤੇ ਉਸ ਮੈਸੇਜ ਤੇ ਅਸੀਂ ਤੁਹਾਨੂੰ ਦੱਸ ਦੇਵਾਂਗੇ ਕਿ ਸੂਟ ਅਵੇਲੇਬਲ ਹੈ ਜਾਂ ਨਹੀਂ। Then ਤੁਸੀਂ ਐਡਵਾਂਸ ਪੇਮੈਂਟ ਕਰਨੀ ਹੁੰਦੀ ਹੈ ਤੇ ਆਪਣਾ ਐਡਰੈਸ ਭੇਜਣਾ ਹੁੰਦਾ। 3 ਤੋਂ 4 ਦਿਨ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਹੁੰਦਾ, ਤੁਸੀਂ ਜਿੱਥੇ ਮਰਜ਼ੀ ਬੈਠੇ ਹੋ। ਹਾਂਜੀ, ਨਿਊ ਸੂਟਸ ਸਟਾਰਟ ਕਰਨ ਤੋਂ ਪਹਿਲਾਂ ਨਾ ਆਪਾਂ ਨੂੰ ਜੋ ਡਿਮਾਂਡ ਸੀ, ਆਪਾਂ ਉਹਦੇ ਨਾਲ ਰਿਲੇਟਡ ਪਹਿਲਾਂ ਤੁਹਾਨੂੰ ਸੂਟਸ ਦਿਖਾਉਣੇ ਆ। ਆਪਾਂ ਲਾਸਟ ਵੀਡੀਓ ਦੇ ਵਿੱਚ ਜਿੱਦਾਂ ਬਾਂਧਨੀ ਵਾਲੇ ਸੂਟਸ ਸ਼ੇਅਰ ਕੀਤੇ ਸੀ, ਤਾਂ ਕਾਫੀ ਕਸਟਮਰ ਨੇ ਜਿਹੜੇ ਵਾਈਟ ਬਾਟਮਸ ਦੇ ਨਾਲ ਜਾਂ ਵਾਈਟ ਸ਼ਰਟਸ ਦੇ ਨਾਲ ਡਿਮਾਂਡ ਕਰਦੇ ਹੈਗੇ ਇਹਨਾਂ ਚੀਜ਼ਾਂ ਦੀ। ਤਾਂ ਆਪਣੇ ਕੋਲੇ ਡਾਟਸ ਵਾਲਾ ਹੈਗਾ ਜਿਹੜਾ ਕਰੇਪ ਤੇ ਸਟੱਫ, ਠੀਕ ਹੈ, ਇਸ ਤਰ੍ਹਾਂ ਦੇ ਨਾਲ ਗ੍ਰੀਨ ਕਲਰ ਹੈ। ਤਾਂ ਇਹਦੇ ਨਾਲ ਕੀ ਹੈ ਕਿ ਤੁਸੀਂ plain bottom white, off white ਕਰਵਾ ਸਕਦੇ ਹੋ, ਬਾਟਮ ਤੇ ਐਮਬ੍ਰੋਇਡਰੀ ਕਰਵਾ ਸਕਦੇ ਹੋ, ਸ਼ਰਟ ਤੇ ਵੀ ਤੁਸੀਂ ਕੋਈ ਵੀ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਇਹਨੂੰ ਤੁਸੀਂ ਲੇਸਿਸ ਦੇ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ। ਇਹ ਚੀਜ਼ ਬਣੀ ਹੋਈ ਬਹੁਤ ਸੋਹਣੀ ਲੱਗਦੀ ਹੈ, ਡਿਫਰੈਂਟ ਲੱਗਦੀ ਹੈ। ਇਸ ਦੇ ਨਾਲ ਤੁਸੀਂ ਦੁਪੱਟਾ ਟਾਈ ਡਾਈ ਵੀ ਕੈਰੀ ਕਰ ਸਕਦੇ ਹੋ, ਸਿੰਗਲ ਸ਼ੇਡ ਦਾ ਵੀ ਕਰ ਸਕਦੇ ਹੋ, ਟੋਟਲੀ ਡਿਪੈਂਡ ਤੁਹਾਡੇ ਤੇ ਕਰਦਾ। ਠੀਕ ਹੈ ਜੀ। ਇਸ ਦੇ ਵਿੱਚ ਆਪਾਂ ਤੁਹਾਨੂੰ ਇੱਕ ਕਲਰ ਹੋਰ ਦਿਖਾਉਣੇ ਹੈ। ਸੈਕਿੰਡ ਮਸਟਰਡ ਕਲਰ ਹੈ ਇਸ ਦੇ ਵਿੱਚ, ਇਸ ਤਰ੍ਹਾਂ, ਸੌਰੀ, ਇਸ ਤਰ੍ਹਾਂ ਦੇ ਨਾਲ। ਠੀਕ ਹੈ। ਅਗਰ ਤੁਸੀਂ ਇਹਨੂੰ ਐਜ਼ ਅ ਸ਼ਰਟ ਯੂਜ਼ ਕਰਦੇ ਹੋ ਨਾ, ਬਾਟਮ ਆਫ ਵਾਈਟ ਰੱਖਦੇ ਹੋ, ਤੁਹਾਨੂੰ ਬਹੁਤ ਸੋਹਣੀ ਲੱਗਦੀ ਹੈ। ਅਗਰ ਤੁਸੀਂ ਐਮਬ੍ਰੋਇਡਰੀ ਜ਼ਿਆਦਾ ਕਰਵਾਉਣੀ ਚਾਹੁੰਦੇ ਹੋ, ਤੁਹਾਨੂੰ ਇਹ ਹੈ ਕਿ ਅਸੀਂ ਪਲੇਨ ਸਟੱਫ ਤੇ ਕਰਵਾਉਣੀ ਹੈ, then ਤੁਸੀਂ ਇਸ ਦੇ ਨਾਲ ਆਫ ਵਾਈਟ ਸ਼ਰਟ ਲਗਾ ਸਕਦੇ ਹੋ, ਇਸ ਨੂੰ ਐਜ਼ ਅ ਬਾਟਮ ਯੂਜ਼ ਕਰ ਸਕਦੇ ਹੋ।
ਹਾਂਜੀ, ਅੱਗੇ ਆਪਣੇ ਇਹ ਵਾਲੇ ਆਰੀ ਵਾਲੇ ਸੂਟਸ ਨੇ ਜਾਰਜੱਟ ਦੇ ਉੱਪਰ, ਬਹੁਤ ਹੀ ਫਾਈਨ ਕੁਆਲਿਟੀ ਦੀ ਜਾਰਜੱਟ ਹੈ। ਜ਼ਿਆਦਾ ਆਪਾਂ ਦੁਪੱਟਾ ਸੂਟਸ ਸ਼ੇਅਰ ਕਰ ਰਹੇ ਸੀ ਨਾ, ਕਾਫੀ ਆਪਾਂ ਇਸ ਵਾਰ ਪਾਏ ਨੇ ਦੁਪੱਟਾ ਸੂਟਸ, ਤਾਂ ਕਾਫੀ ਕਸਟਮਰ ਇਹ ਸੀ ਕਿ ਸਾਨੂੰ ਜੀ ਦੁਪੱਟਾ ਸੂਟ ਨਹੀਂ ਚਾਹੀਦਾ, ਸਾਨੂੰ ਆਰੀ ਨਾਲ ਹਾਈਲਾਈਟਡ ਵੀ ਚਾਹੀਦਾ ਜਾਰਜੱਟ ਦੇ ਉੱਪਰ, ਪਰ ਦੁਪੱਟੇ ਨਾ ਹੋਣ, ਦੁਪੱਟੇ ਅਸੀਂ ਆਪਣੀ ਮਰਜ਼ੀ ਤੇ ਲਗਵਾਉਣਾ ਚਾਹੁੰਦੇ। ਦੇਖੋ, ਜੋ ਚੀਜ਼ ਆਪਾਂ ਨੂੰ ਬ੍ਰਾਂਡ ਵੱਲੋਂ ਆਉਂਦੀ ਹੈ ਤਾਂ ਫਿਰ ਉਹ ਦੁਪੱਟੇ ਸਾਡੇ ਕਿਸੇ ਕੰਮ ਨਹੀਂ ਹੁੰਦੇ। ਕਾਫੀ ਕਸਟਮਰਸ ਨੇ ਇਦਾਂ ਕੀਤਾ ਕਿ ਆਪਣੇ ਐਕਸਟਰਾ ਦੁਪੱਟੇ ਕੈਰੀ ਕਰ ਲਏ, ਠੀਕ ਹੈ, ਪਰਚੇਜ਼ ਕਰ ਲਏ, ਸੌਰੀ, ਸਾਡੇ ਤੋਂ। ਤਾਂ ਹੁਣ ਆਪਾਂ ਤੁਹਾਡੀ ਡਿਮਾਂਡ ਤੇ ਇਹ ਵਾਲੇ ਸੂਟਸ ਲੈ ਕੇ ਆਏ ਹਾਂ। ਇਹਨਾਂ ਨਾਲ ਤੁਸੀਂ ਜਿੱਦਾਂ ਦਾ ਮਰਜ਼ੀ ਦੁਪੱਟਾ ਲਗਾ ਸਕਦੇ ਹੋ। ਆਲ ਓਵਰ ਸੂਟ ਰਹੇਗਾ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਸਾਰੇ ਬਹੁਤ ਸੋਹਣੇ ਰਹਿਣੇ ਇਹਨਾਂ ਦੇ ਵਿੱਚ। ਅੱਗੇ ਆਪਾਂ ਤੁਹਾਨੂੰ ਹੋਰ ਵੀ ਕਲਰਸ ਐਂਡ ਪ੍ਰਿੰਟਸ ਦਿਖਾਉਣੇ ਆ। ਆਰੀ ਦੇ ਨਾਲ ਸਾਰੇ ਹਾਈਲਾਈਟਡ ਨੇ ਪ੍ਰੋਪਰਲੀ। ਹੁਣ ਇਸ ਦੇ ਨਾਲ ਤੁਸੀਂ ਸੈਮੀ ਚਨੌਨ ਦਾ, ਬੈਂਬਰ ਦਾ, ਪਿਓਰ ਚਨੌਨ ਦਾ ਜਿਹੜਾ ਮਰਜ਼ੀ ਦੁਪੱਟਾ ਆਪਣੀ ਚੁਆਇਸ ਦੇ ਅਕੋਰਡਿੰਗ ਪਰਚੇਜ਼ ਕਰ ਸਕਦੇ ਹੋ। ਜਿਹੜਾ ਮਰਜ਼ੀ ਇਹਨਾਂ ਦੇ ਵਿੱਚੋਂ ਤੁਸੀਂ ਕਲਰ ਕਰਵਾ ਸਕਦੇ ਹੋ। ਨੈਕਸਟ ਇਹ ਵਾਲਾ ਲਵੈਂਡਰ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਸ ਤਰ੍ਹਾਂ ਦੇ ਨਾਲ। ਜੋ ਇਸ ਦੇ ਵਿੱਚ ਕਲਰਸ ਵੀ ਨੇ ਨਾ ਪ੍ਰਿੰਟਸ ਦੇ, ਉਹ ਵੀ ਤੁਸੀਂ ਦੇਖੋਗੇ ਕਿ ਬਹੁਤ ਹੀ ਜ਼ਿਆਦਾ ਪਿਆਰੇ ਨੇ। ਮਤਲਬ ਤੁਹਾਨੂੰ ਜਦੋਂ ਡਿਜ਼ਾਈਨਿੰਗ ਕਰਨੀ ਹੁੰਦੀ ਹੈ ਨਾ, ਸਮਟਾਈਮਸ ਇਹ ਹੁੰਦਾ ਕਿ ਸਾਨੂੰ ਸੋਬਰ ਕਲਰਸ ਦੀਆਂ ਲੇਸਿਸ ਚਾਹੀਦੀਆਂ ਨੇ, ਸੋਬਰ ਕਲਰ ਹੀ ਦੁਪੱਟੇ ਦੇ ਵਿੱਚ ਵੀ ਹੈ ਕਿ ਉਦਾਂ ਦੇ ਸਰਦਾਰੀ ਜਿਹੇ ਰੰਗ ਪਾਇਓ ਅਗਰ ਟਾਈ ਡਾਈ ਕਰ ਰਹੇ ਹਾਂ, then ਪਹਿਲਾਂ ਸੂਟ ਦੇ ਵਿੱਚ ਉਹ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਤਾਂ ਤੁਸੀਂ ਦੇਖੋ ਇਸ ਦੇ ਵਿੱਚ ਪ੍ਰਿੰਟ ਕਿੰਨਾ ਸੋਹਣਾ ਬਣਿਆ ਹੋਇਆ, ਕਲਰਸ ਕਿੰਨੇ ਸੋਬਰ ਹੈਗੇ ਜਿਹੜੇ ਸੂਦਿੰਗ ਲੱਗੇ ਹੋਏ ਨੇ। ਠੀਕ ਹੈ ਜੀ। ਹੁਣ ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ, ਸਾਰੇ ਫੁੱਲੀ ਆਰੀ ਦੇ ਨਾਲ ਹਾਈਲਾਈਟਡ ਨੇ। 5 ਮੀਟਰ ਦਾ ਸੂਟ ਰਹੇਗਾ ਜੀ। ਬਲੈਕ ਵਾਈਟ ਦੀ ਕਾਫੀ ਡਿਮਾਂਡ ਸੀ ਕਿ ਵਾਈਟ ਦੇ ਉੱਪਰ ਕੋਈ ਵੀ ਕਲਰਸ ਹੋਣ, ਤਾਂ ਲਓ ਜੀ ਆਪਾਂ ਜਾਰਜਟ ਦੇ ਵਿੱਚ ਲੈ ਕੇ ਆਏ ਹਾਂ ਤੁਹਾਡੇ ਲਈ। ਇਸ ਤਰ੍ਹਾਂ ਦੇ ਨਾਲ ਤੁਸੀਂ ਕਲੋਜ਼ ਲੁੱਕ ਲੈ ਸਕਦੇ ਹੋ। ਬਹੁਤ ਹੀ ਸੋਹਣਾ ਬਣਿਆ ਹੋਇਆ ਵੀ। ਹਾਂਜੀ, ਅੱਗੇ ਨਿਓਨ ਸ਼ੇਡ ਹੈ ਇਸ ਤਰ੍ਹਾਂ ਦੇ ਨਾਲ, ਬਹੁਤ ਹੀ ਪਿਆਰਾ ਕਲਰ ਹੈ ਵੀ। ਕਲਰ ਸਾਰੇ ਹੀ ਬਹੁਤ ਸੋਹਣੇ ਨੇ, ਪਰ ਆਪਣੀ ਚੁਆਇਸ ਹੁੰਦੀ ਹੈ ਹਰ ਇੱਕ ਦੀ, ਤਾਂ ਤੁਹਾਡੀ ਸਭ ਦੀ ਚੁਆਇਸਸ ਦੇ ਅਕੋਰਡਿੰਗ ਹੀ ਕਲਰ ਨੇ ਜੋ ਆਪਣੇ ਕੋਲ ਜ਼ਿਆਦਾ ਸੇਲ ਹੁੰਦੇ ਆ। ਤਾਂ ਪਲੀਜ਼ ਇੱਕ ਸਕਰੀਨਸ਼ਾਟ ਜਦੋਂ ਵੀ ਲਓਗੇ ਪ੍ਰੋਪਰ ਲੈਣਾ, ਇਸ ਤਰ੍ਹਾਂ ਪਏ ਸੂਟ ਦਾ ਲੈਣਾ ਸਕਰੀਨਸ਼ਾਟ, ਕਿਉਂਕਿ ਸਮਟਾਈਮਸ ਜਦੋਂ ਤੁਸੀਂ ਇਦਾਂ ਲੈਂਦੇ ਹੋ ਨਾ ਤਾਂ ਕਲਰ ਦਾ ਡਿਫਰੈਂਸ ਆ ਜਾਂਦਾ ਸਾਡੇ ਕੋਲ। ਠੀਕ ਹੈ ਜੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਸੀ ਗ੍ਰੀਨ ਕਲਰ ਦੇ ਉੱਪਰ ਹੈ।
ਫਰੋਜ਼ੀ ਦੀ ਟੋਨ ਦੇ ਵਿੱਚ ਹੈ ਜੋ ਇਸ ਤਰ੍ਹਾਂ ਦੇ ਨਾਲ। ਇਸ ਦੇ ਵਿੱਚ ਵੀ ਕਲਰਸ ਬਹੁਤ ਸੋਹਣੇ ਲੱਗੇ ਹੋਏ ਨੇ, ਪੀਚ ਬਾਵਾ ਸ਼ੇਡ ਲੱਗਿਆ ਹੋਇਆ। ਤੇ ਆਪਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜੋ ਸੂਟ ਆਪਾਂ ਵਿਦਆਊਟ ਦੁਪੱਟਾ ਸ਼ੋਅ ਕਰ ਰਹੇ ਹਾਂ ਜੀ, ਉਹ ਵਿਦਆਊਟ ਦੁਪੱਟਾ ਹੀ ਨੇ, ਉਹਨਾਂ ਨਾਲ ਦੁਪੱਟਾਸ ਨਹੀਂ ਹੁੰਦੇ, ਕਿਉਂਕਿ ਜਿਹਦੇ ਨਾਲ ਦੁਪੱਟਾ ਉਹ ਆਪਾਂ ਤੁਹਾਨੂੰ ਸ਼ੋਅ ਕਰਨਾ ਹੀ ਹੈ। ਸੋ ਅੱਜ ਵਾਲੇ ਸੂਟ ਵਿਦਆਊਟ ਦੁਪੱਟਾ ਨੇ। ਅਗਰ ਤੁਸੀਂ ਸਾਨੂੰ ਕਹਿਣਾ ਹੈ ਕਿ ਸਾਨੂੰ ਦੁਪੱਟਾ ਵੀ ਨਾਲ ਡਾਈ ਕਰਵਾ ਕੇ ਦੇ ਦਿਓ, ਉਹਦੇ ਐਕਸਟਰਾ ਚਾਰਜਿਸ ਹੋਣਗੇ, ਆਪਾਂ ਤੁਹਾਨੂੰ ਡਾਈ ਕਰਵਾ ਕੇ ਦੇ ਦਾਂਗੇ। ਕੁਛ ਭੈਣਾਂ ਇਦਾਂ ਵੀ ਕਰਦੀਆਂ ਨੇ ਕਿ ਸਾਨੂੰ ਜੀ ਲੇਸ ਦੇ ਨਾਲ ਫਿਨਿਸ਼ਿੰਗ ਵੀ ਕਰਕੇ ਦੇ ਦਿਓ। ਹਰ ਚੀਜ਼ ਦੇ ਐਕਸਟਰਾ ਚਾਰਜਿਸ ਨੇ ਜੀ। ਤੁਹਾਨੂੰ ਦੁਪੱਟੇ ਦੀ ਆਪਾਂ ਫਿਨਿਸ਼ਿੰਗ ਵੀ ਕਰਕੇ ਦੇ ਦਾਂਗੇ। ਸਟਿਚਿੰਗ ਤੁਸੀਂ ਖੁਦ ਵੀ ਕਰਵਾ ਸਕਦੇ ਹੋ, ਸਾਡੇ ਤੋਂ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਦੇਖੋ, ਕਲਰਸ ਦੇਖੋ ਕਿੰਨੇ ਪਿਆਰੇ ਨੇ, ਮੀਡੀਅਮ ਜਿਹਾ ਪ੍ਰਿੰਟ ਹੈ। ਹਾਂਜੀ, ਇਹ ਹੈ ਅੱਜ ਦੀ ਵੀਡੀਓ ਦਾ ਲਾਸਟ ਸੂਟ। ਕਲਰ ਦੇਖੋ ਕਿੰਨਾ ਸੋਬਰ ਹੈ। ਇਹ ਆਪਾਂ ਪਹਿਲਾਂ ਕਲਰ ਤੁਹਾਨੂੰ ਵੈਸੇ ਵੀ ਮਤਲਬ ਸਿੰਪਲ ਜਾਰਜਟ ਦੇ ਵਿੱਚ ਵੀ ਸੇਲ ਕੀਤਾ ਤੇ ਇਹਦੀ ਕਾਫੀ ਡਿਮਾਂਡ ਸੀ ਆਪਣੇ ਕੋਲ, ਤਾਂ ਆਪਣੇ ਕੋਲ ਉਸ ਟਾਈਮ ਅਰੇਂਜ ਨਹੀਂ ਹੋਇਆ ਸੀ, ਹੁਣ ਆਰੀ ਦੇ ਵਿੱਚ ਆਇਆ। ਜਿਨ੍ਹਾਂ ਨੂੰ ਵੀ ਪਸੰਦ ਸੀ, ਤੁਸੀਂ ਹੁਣ ਪਰਚੇਸ ਕਰ ਸਕਦੇ ਹੋ। ਠੀਕ ਹੈ ਜੀ, ਲੈਮਨ ਸ਼ੇਡ ਹੈ, ਸੀ ਗ੍ਰੀਨ ਹੈ, ਪਰਪਲ ਕਲਰ ਹੈ ਵਿੱਚ, ਪਿੰਕ ਹੈ, ਬਹੁਤ ਸੋਹਣੇ ਸੋਹਣੇ ਸ਼ੇਡਸ ਨੇ ਸਾਰੇ ਵਿੱਚ। ਹਾਂਜੀ, ਆਪਾਂ ਤੁਹਾਨੂੰ 5-6 ਦੇ ਕਰੀਬ ਸੂਟਸ ਦਿਖਾਏ ਨੇ ਇਹ ਵਾਲੇ, ਅਲੱਗ-ਅਲੱਗ ਪ੍ਰਿੰਟ ਦੇ ਵਿੱਚ, ਅਲੱਗ-ਅਲੱਗ ਕਲਰਸ ਦੇ ਵਿੱਚ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ ਇਸ WhatsApp number ਤੇ। ਆਪਾਂ ਤੁਹਾਨੂੰ ਫੇਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰ ਕਰੋ ਬੁੱਕ।